ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੇ ਜਿਹੜੇ ਸੂਟ ਹੈਗੇ ਨੇ, ਉਹ ਕਾਟਨ ਸਟੱਫ ਦੇ ਨੇ। ਜੇਕਰ ਤੁਸੀਂ Punjabi culture and libas channel ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਰਿਕੁਐਸਟ ਹੈ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਐਂਡ ਕਮੈਂਟ ਵੀ ਕਰਕੇ ਦੱਸਿਓ ਕਿ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਬਾਕੀ ਜਿਨ੍ਹਾਂ ਨੇ ਸੂਟ ਮੰਗਵਾਏ ਨੇ, ਉਹ ਵੀ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀ ਸੂਟ ਤੁਹਾਨੂੰ ਕਿੱਦਾਂ ਦੇ ਦਾ ਸਟੱਫ ਸਾਡਾ ਹੈਗਾ ਗਾ। ਸੋ ਸ਼ੇਡ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੇ ਨੇਗੇ। ਇਹ ਜਿਹੜੀ ਸ਼ੇਡ ਹੈਗੀ ਆ, ਇਹ ਮੂੰਗੀਆ ਜਿਹਾ ਕਲਰ ਹੈਗਾ। ਬਹੁਤ ਸੋਹਣੇ ਸੋਹਣਾ ਪ੍ਰਿੰਟ ਹੈ ਸੂਟ ਦਾ, ਸ਼ਰਟ ਦਾ। ਸ਼ਰਟ ਪ੍ਰਿੰਟਡ ਹੋਊਗੀ, ਬਾਟਮ ਆ ਜਿਹੜੀ ਉਹ ਪਲੇਨ ਹੋਊਗੀ। ਦੁਪੱਟਾ ਮਲ ਕਾਟਨ ਦਾ ਹੋਊਗਾ। ਬਹੁਤ ਸੋਹਣਾ ਦੁਪੱਟਾ ਹੁੰਦਾ ਇਹਦੇ ਨਾਲ ਮਲ ਕਾਟਨ ਦਾ, ਤੇ ਇਹ ਤੇ ਜਿਹੜਾ ਦੁਪੱਟਾ ਉਹ ਤੇ ਆਰੀ ਵਰਕ ਦੇ ਨਾਲ ਵਰਕ ਕੀਤਾ ਗਿਆ ਜੀ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਨੂੰ ਵੀ ਸੂਟ ਕੋਈ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ WhatsApp message ਕਰਿਓ। ਤੇ ਇਹ ਵਾਲੀ ਸ਼ੇਡ ਆ ਜਿਹੜੀ, ਇਹ ਵਾਈਟ ਦੇ ਨਾਲ ਹੈਗਾ ਕੰਬੀਨੇਸ਼ਨ, ਆਫ ਵਾਈਟ ਜਿਹਾ ਕਲਰ ਆ ਬਾਟਮ ਦਾ ਤੇ ਸ਼ਰਟ ਆ ਜਿਹੜੀ ਉਹ ਪ੍ਰਿੰਟਡ ਆ ਜੀ। ਸ਼ਰਟ ਤੇ ਫਲਾਵਰ ਬਣੇ ਹੋਏ ਆਗੇ। ਇਹਦਾ ਵੀ ਜਿਹੜਾ ਦੁਪੱਟਾ ਉਹ ਆਰੀ ਵਰਕ ਦਾ ਗਾ। ਨੈਕਸਟ ਜਿਹੜੀ ਸ਼ੇਡ ਹੈਗੀ ਆ, ਉਹ ਆਪਣਾ ਫਿਰੋਜ਼ੀ ਦੇ ਨਾਲ ਹੈ। ਇਹ ਬਾਟਮ ਫਿਰੋਜ਼ੀ ਕਲਰ ਦੀ ਹੈ, ਦੁਪੱਟਾ ਵੀ ਫਿਰੋਜ਼ੀ ਕਲਰ ਦਾ ਤੇ ਸ਼ਰਟ ਹੈ ਜਿਹੜੀ ਉਹ ਪ੍ਰਿੰਟਡ ਆ, ਥੋੜੀ ਜਿਹੀ ਬਰੀਕ ਬੂਟੀ ਦਾ ਪ੍ਰਿੰਟ ਹੈ ਜੀ ਇਹਦੇ ਤੇ। ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਨੇਗੇ ਤੇ ਗਰਮੀ ਦੇ ਵਿੱਚ ਪਹਿਨਣ ਵਾਲੇ ਸੂਟ ਨੇਗੇ। ਬਾਕੀ ਲੇਸ ਵਗੈਰਾ ਲਾ ਕੇ ਅਸੀਂ ਡਿਜ਼ਾਈਨਿੰਗ ਕਰਕੇ ਬਹੁਤ ਸੋਹਣੇ ਲੱਗਦੇ ਆ ਇਹ ਸੂਟ ਆਮ ਵੀਅਰ ਦੇ ਵਿੱਚ। ਤੇ ਨੈਕਸਟ ਜਿਹੜੀ ਸਾਡੀ ਸ਼ੇਡ ਹੈਗੀ ਹੈਗੀ, ਇਹ ਰਾਣੀ ਜਿਹੀ ਸ਼ੇਡ ਦਾ ਗਾ ਸੂਟ। ਇਹਦੇ ਪਿੱਕ ਦੇ ਵਿੱਚ ਜਿਹੜਾ ਵੀਡੀਓ ਦੇ ਵਿੱਚ ਕਲਰ ਥੋੜਾ ਜਿਹਾ ਡਿਫਰੈਂਟ ਹੁੰਦਾਗਾ। ਇਹ ਰਾਣੀ ਸ਼ੇਡ ਦਾ ਕਲਰ ਹੈਗਾ। ਪਿੱਕ ਦੇ ਵਿੱਚ ਥੋੜੇ ਜਿਹੇ ਮਤਲਬ ਡਾਰਕ ਲਾਈਟ ਆ ਜਾਂਦੀ, ਉੱਨੀ ਇੱਕੀ ਦਾ ਕਲਰ ਦਾ ਫਰਕ ਜ਼ਰੂਰ ਹੁੰਦਾ, ਬਟ ਸਟੱਫ ਦਾ ਕੋਈ ਫਰਕ ਨਹੀਂ ਹੋਊਗਾ। ਸਟੱਫ ਹੈ ਜਿਹੜਾ ਇਹ ਪਿਓਰ ਕੈਮਰਿਕ ਕਾਟਨ ਆ। ਬਾਟਮ ਐਂਡ ਸ਼ਰਟ the stuff same ਰਹੂਗਾ, ਇਹ ਨਹੀਂ ਹੈਗਾ ਵੀ ਬਾਟਮ ਹਲਕੀ ਹੋਊਗੀ। ਇਹ ਸਾਡੀ ਜਿਹੜੀ ਗਰੰਟੀ ਹੋਊਗੀ ਜੀ। ਇਹ ਜਿਹੜੀ ਸ਼ੇਡ ਆ ਗਈ, ਇਹ ਪਰਪਲ ਸ਼ੇਡ ਆ ਗਈ, ਡਾਰਕ ਪਰਪਲ ਸ਼ੇਡ ਆ ਗਈ ਤੇ ਸ਼ਰਟ ਆ ਜਿਹੜੀ ਇਹ ਪ੍ਰਿੰਟਡ ਆ। ਬਹੁਤ ਸੋਹਣਾ ਕੰਬੀਨੇਸ਼ਨ ਆ ਇਹ ਵੀ। ਦੁਪੱਟੇ ਸਾਰਿਆਂ ਨਾਲ ਹੀ ਮਲ ਕਾਟਨ ਦੇ ਹੋਣਗੇ, ਆਰੀ ਵਰਕ ਕੀਤਾ ਹੋਊਗਾ ਦੁਪੱਟਿਆਂ ਤੇ। ਬਾਕੀ ਇਹਨਾਂ ਸੂਟਾਂ ਦੇ ਰੇਟ ਹੈਗੇ ਨੇ ਨੌ ਸੌ ਰੁਪਏ, ਸ਼ਿਪਿੰਗ ਜਿਹੜੀ ਆਲ ਪੰਜਾਬ ਦੇ ਵਿੱਚ ਫ੍ਰੀ ਹੋਊਗੀ। ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਤੁਹਾਨੂੰ ਇੱਕ ਸੂਟ ਅੱਠ ਸੌ ਪੰਜਾਹ ਦਾ ਪੈ ਜਾਊਗਾ।
ਤਾਂ ਇਹ ਸੂਟ ਜਿਹੜੇ ਉਹ ਤੁਹਾਨੂੰ ਸਤਾਰਾਂ ਸੌ ਦੇ ਪੈ ਜਾਣਗੇ ਜੀ ਦੋ, ਸ਼ਿਪਿੰਗ ਫ੍ਰੀ ਹੋਊਗੀ। ਆਹ ਵਾਲੀ ਸ਼ੇਡ ਆ ਜਿਹੜੀ, ਇਹ ਮਹਿਰੂਨ ਜਿਹਾ ਕਲਰ ਆ, ਚਾਕਲੇਟ ਜਿਹਾ ਕਲਰ ਆ ਗਿਆ ਇਹ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, ਸ਼ਰਟ ਪ੍ਰਿੰਟਡ ਹੈ, ਬਾਟਮ ਆ ਜਿਹੜੀ ਉਹ ਡਾਰਕ ਮਹਿਰੂਨ ਜਿਹਾ ਕਹਿ ਦਿੰਦੇ ਆ, ਚਾਕਲੇਟ ਜਾਂ ਕਾਫੀ ਜਿਹੀ ਸ਼ੇਡ। ਤੇ ਨੈਕਸਟ ਵਾਲਾ ਸੂਟ ਹੈਗਾ ਜਿਹੜਾ, ਇਹ ਰਸਟ ਜਿਹਾ ਕਲਰ ਦੀ ਸ਼ਰਟ ਹੈਗੀ, ਰਸਟ ਦੇ ਵਿੱਚ ਫਲਾਵਰ ਬਣੇ ਹੋਏ ਹੈਗੇ, ਆਫ ਵਾਈਟ ਜਿਹੇ ਕਲਰ ਦੀ ਜਿਹੜੀ ਇਹਦੀ ਬਾਟਮ ਹੈ ਜੀ, ਬਾਟਮ ਤੇ ਦੁਪੱਟਾ। ਇਹ ਵੀ ਬਹੁਤ ਪਿਆਰੀ ਸ਼ੇਡ ਆ ਗਈ। ਇਹ ਕੁਛ ਸੂਟ ਤਾਂ ਇਹਦੇ ਵਿੱਚੋਂ ਰੀਸਟਾਕ ਹੋਏ ਨੇਗੇ, ਤੇ ਕਿਉਂਕਿ ਨਾਲ ਦੀ ਨਾਲ ਜਦੋਂ ਪਿਕ WhatsApp ਤੇ ਹੀ ਪੈ ਜਾਂਦੀ ਹੈ, ਉਦੋਂ ਹੀ ਸੇਲ ਹੋ ਜਾਂਦੇ ਆ। ਕਈ ਭੈਣਾਂ ਰਹਿ ਜਾਂਦੀਆਂ ਨੇ, ਫਿਰ ਰੀਸਟਾਕ ਹੋਏ ਆ ਇਹ ਦੁਬਾਰਾ ਜੀ। ਹਾਂਜੀ, ਨੈਕਸਟ ਸ਼ੇਡ ਹੈਗੀ ਆ, ਪਿੰਕ ਸ਼ੇਡ ਆ ਗਈ। ਇਹ ਵੀ ਪ੍ਰਿੰਟ ਬਹੁਤ ਸੋਹਣਾ ਗਾ। ਸ਼ਰਟ ਹੈ ਜਿਹੜੀ ਬਰੀਕ ਬੂਟੀ ਦਾ ਪ੍ਰਿੰਟ ਹੈਗਾ, ਇਹ ਵੀ ਬਹੁਤ ਪਿਆਰੀ ਸ਼ੇਡ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਤੁਸੀਂ WhatsApp message ਕਰ ਦਿਆ ਕਰੋ। ਕਈ ਵਾਰ ਮੈਸੇਜ ਦਾ ਰਿਪਲਾਈ ਸ਼ਾਮ ਨੂੰ ਹੁੰਦਾਗਾ, ਕਿਉਂਕਿ ਮੈਂ ਸ਼ਾਮ ਨੂੰ ਸਕੂਲ ਤੋਂ ਆਉਂਦੀ ਹਾਂ, ਸਕੂਲ ਤੋਂ ਆ ਕੇ ਮੈਸੇਜ ਦੇਖਦੀ ਹਾਂ। ਬਾਕੀ ਵੀ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਪੇਂਟਿੰਗ ਦਾ ਡਿਜ਼ਾਈਨ ਆ ਜੀ, ਜੇਕਰ ਤੁਸੀਂ ਕਿਸੇ ਵੀ ਸੂਟ ਤੇ ਕਸਟਮਾਈਜ਼ ਕਰਵਾਉਣਾਗਾ। ਤੇ ਇਹ ਵਾਲਾ ਜਿਹੜਾ ਸੂਟ ਹੈਗਾ, ਇਹ ਐਮਬ੍ਰੋਇਡਰੀ ਦਾ ਡਿਜ਼ਾਈਨ ਆ, ਮਸ਼ੀਨ ਐਮਬ੍ਰੋਇਡਰੀ ਦਾ। ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ WhatsApp message ਕਰ ਸਕਦੇ ਹੋ। ਇਹ ਵਾਲਾ ਵੀ ਜਿਹੜਾ ਮਸ਼ੀਨ ਐਮਬ੍ਰੋਇਡਰੀ ਦਾ ਡਿਜ਼ਾਈਨ ਆ ਜੀ, ਇਹ ਵੀ ਜੇ ਤੁਸੀਂ ਕਿਸੇ ਵੀ ਸੂਟ ਤੇ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਇਹ ਜਿਹੜੇ ਐਮਬ੍ਰੋਇਡਰੀ ਤੇ ਪੇਂਟਿੰਗ ਵਾਲੇ ਡਿਜ਼ਾਈਨ ਨੇਗੇ, ਇਹ ਮਤਲਬ ਸਟੱਫ ਦੇ ਨਾਲ ਰੇਟ ਦਾ ਫਰਕ ਪੈ ਜਾਂਦਾ, ਤੇ ਕਿਸੇ ਵੀ ਸਟੱਫ ਤੇ ਤੁਸੀਂ ਕਰਵਾ ਸਕਦੇ ਹੋ ਜੀ। Thank you.